ਰਮੇਸ਼ ਸਰ, ਅੱਜ ਆਪਾਂ ਪਿੰਡ ਦਿਉਣ ਦੇ ਵਿੱਚ ਗੁਰਸੇਵਕ ਸਿੰਘ ਜੀ ਦੇ ਪਲਾਂਟ 'ਚ ਬੈਠੇ ਹਾਂ ਤੇ ਇੱਥੇ ਤੁਸੀਂ ਬਿਜਾਈ ਕਰਾਈ ਹੈ ਕੰਗਣੀ ਕੋਧਰਾ ਦੀ।
ਜੀ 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 ਜੀ।
ਮੈਂ ਤੁਹਾਨੂੰ ਸਵਾਲ ਪੁੱਛਦਾ ਇਕੱਲੀ ਕੰਗਣੀ ਦੇ ਬਾਰੇ। ਇਹ ਜਿਹੜੀ ਕੰਗਣੀ ਦੀ ਫਸਲ ਹੈ, ਕੀ ਮਤਲਬ ਇਹਦੀ ਬਿਜਾਈ ਦਾ ਜਿਹੜਾ ਸੀਮਤ ਅਸਲੀ ਸਹੀ ਸਮਾਂ ਹੈ ਉਹ ਕੀ ਹੈ, ਇਹਦੇ ਬਾਰੇ ਦੱਸੋ ਯਾਰ।
ਅਹ ਜਿਹੜਾ ਇਹਨਾਂ ਦਾ ਮੂਲ ਅਨਾਜਾਂ ਦਾ ਸਮਾਂ ਸਹੀ ਆ, ਉਹ ਅਪ੍ਰੈਲ ਤੋਂ ਲੈ ਕੇ ਜੁਲਾਈ, ਅੱਧ ਜੁਲਾਈ ਤੱਕ ਤੁਸੀਂ ਇਹਦੀ ਬੁਨਿਆਦ ਕਰ ਸਕਦੇ ਹੋ।
ਕੀ ਇਹ ਸਾਰੇ ਹੀ ਮੂਲ ਅਨਾਜ ਇਸੇ ਸਮੇਂ ਦੇ ਵਿੱਚ ਬੀਜੇ ਜਾ ਸਕਦੇ?
ਮੂਲ ਇਸੇ ਤਕਾਈਆਂ ਤੇ ਇਹਨਾਂ ਦੀ ਬੁਨਿਆਦ ਤੁਸੀਂ ਦੋ ਤਰੀਕਿਆਂ ਨਾਲ ਕਰ ਸਕਦੇ ਹੋ, ਇੱਕ ਸਿੱਧੀ ਬਿਜਾਈ, ਇੱਕ ਬੈੱਡ ਜਾਂ ਵੱਟ ਰਾਹੀਂ।
ਠੀਕ ਹੈ ਜੀ। ਅੱਛਾ, ਇਸ ਤੋਂ ਇਲਾਵਾ ਇਹਦੇ ਵਿੱਚ ਜੇ ਆਪਾਂ ਪਨੀਰੀ ਦੇ ਰਾਹੀਂ ਬੀਜੀਏ ਇੱਕ ਏਕੜ ਦਾ, ਤਾਂ ਉਹਦੇ ਚ ਆਪਾਂ ਨੂੰ ਕਿੰਨਾ ਬੀਜ ਇੱਕ ਪਨੀਰੀ ਚ ਪਾਉਣਾ ਪੈਣਾ? ਰੋਕ ਲਓ ਇੱਕ ਮਿੰਟ।
ਰੋਕ ਲਓ,
ਇਸ ਕੰਮ ਤੇ ਹੋ ਗਏ ਸਾਡੇ ਕਿਸਾਨ।
ਬਸ ਇਹੀ ਤਾਂ ਰੌਲਾ ਤੇ ਹੀ ਹੈ।
ਜਿਹੜੀ ਬੀਜ ਦੀ ਮਾਤਰਾ ਹੈ ਜੀ, ਉਹ ਜੇ ਆਪਾਂ ਇੱਕ ਮਰਲਾ ਬੀਜਦੇ ਆ ਕੰਗਣੀ ਦਾ, ਤਾਂ ਉਹ ਆਪਾਂ ਨੂੰ ਕਿੰਨਾ ਕੁ ਪਾਉਣਾ ਚਾਹੀਦਾ?
ਜੀ, ਦੇਖੋ ਸਰ, ਜਿਹੜਾ ਅਸੀਂ ਇਹਨੂੰ ਲੰਘ ਜਾਣ ਦਿਓ, ਜੇ ਅਸੀਂ ਪਨੀਰੀ ਰਾਹੀਂ ਬੀਜਦੇ ਹਾਂ ਇਹਨੂੰ, ਜਿਵੇਂ ਕਿ ਆਪਾਂ ਝੋਨੇ ਦੀ ਪਨੀਰੀ ਬੀਜਦੇ ਹਾਂ, ਤਾਂ ਪਨੀਰੀ ਲਾਉਣ ਦੇ ਤਰੀਕੇ ਵੀ ਸਾਡੇ ਕੋਲੇ ਹੋਣੇ ਜ਼ਰੂਰੀ ਹੈ।
ਹਾਂਜੀ ਹਾਂਜੀ।
ਜਿਵੇਂ ਕਿ ਆਪਾਂ ਅਸੀਂ ਝੋਨੇ ਨਾਲ ਬੜਾ ਟੌਰ ਨਾਲ ਰੂੜੀ ਦੀ ਖਾਦ ਪਾ ਕੇ ਲਾਉਂਦੇ ਹਾਂ।
ਠੀਕ ਹੈ ਜੀ।
ਇੱਕ ਮਰਲੇ ਦੇ ਵਿੱਚ ਘੱਟ ਤੇ ਘੱਟ ਤੁਹਾਡੇ ਕੋਲੇ ਇੱਕ ਕੁਇੰਟਲ ਰੂੜੀ ਹੋਵੇ।
ਤੇ ਇੱਕ ਮਰਲੇ ਨਾਲ ਇਹ ਕਿੰਨਾ ਲੱਗ ਜਾਂਦਾ ਜੀ ਕੰਗਣੀ ਜਾਂ
ਇੱਕ ਮਰਲੇ ਦੇ ਨਾਲ ਤੁਹਾਡਾ ਲਗਭਗ ਇੱਕ ਏਕੜ ਲੱਗਦਾ ਜੀ।
ਇੱਕ ਏਕੜ? ਤੇ ਉਹਦੇ ਚ ਬੀਜ ਦਾ ਜਿਹੜਾ ਆਪਾਂ ਛੱਟਾ ਮਾਰਨਾ ਹੈ ਤਾਂ ਉਹ ਕਿੰਨਾ ਬੀਜ ਹੋਣਾ?
ਉਹ ਅੱਠ ਸੌ ਗ੍ਰਾਮ ਤੋਂ ਲੈ ਕੇ ਤੁਸੀਂ ਇੱਕ ਕਿਲੋ ਬੀਜ ਤੱਕ ਪੈ ਜਾਂਦੇ। ਵੈਸੇ ਅੱਠ ਸੌ ਗ੍ਰਾਮ ਹੀ ਰੱਖੋ ਤੁਸੀਂ, ਕਿਲੋ ਜ਼ਿਆਦਾ ਨਾ ਕਰੋ। ਤਾਂ ਅਸੀਂ ਤੁਹਾਨੂੰ ਕਹਾਂਗੇ ਅੱਠ ਸੌ ਗ੍ਰਾਮ ਹੀ ਹੈ। ਜਿਹੜਾ ਪੌਦੇ ਤੋਂ ਪੌਦਾ ਆਉਣਾ ਉਹ ਡੇਢ ਫੁੱਟ ਤੇ ਆਉਣਾ, ਪਾੜੇ ਤੋਂ ਪਾੜਾ ਆਉਣਾ ਲਾਈਨ ਟੂ ਲਾਈਨ ਉਹ ਦੋ ਫੁੱਟ ਦੀ ਹੋਣੀ।
ਜਦੋਂ ਆਪਾਂ ਪਨੀਰੀ ਪੁੱਟ ਲਈ ਖੇਤ ਚੋਂ ਜੀ, ਮਤਲਬ ਇਹ ਆਪਾਂ ਝੋਨੇ ਦੀ ਤਰ੍ਹਾਂ ਤਾਂ ਤੁਸੀਂ ਕਿਹਾ ਬੀਜਣੀ ਨਹੀਂ, ਇਹਨੂੰ ਪਾਣੀ ਘੱਟ ਦੇਣਾ, ਤਾਂ ਉਹਦੇ ਵਾਸਤੇ ਕੀ ਆਪਾਂ ਨੂੰ ਬੈੱਡਾਂ ਦੀ ਜਾਂ ਕੋਈ ਕੋਈ ਹੋਰ ਕਿਸੇ ਤਰੀਕੇ ਨਾਲ ਬੀਜਣਾ?
ਜੀ, ਜੀ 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 ਤੁਸੀਂ ਖੇਤ ਨੂੰ ਚੰਗੀ ਤਰ੍ਹਾਂ ਨਾਲ ਵਾਹੋ ਜੀ।
ਵਾਹ ਲਿਆ ਜੀ।
ਵਾਹ ਕੇ ਉਹਨੂੰ ਖੇਤ ਨੂੰ ਭਾਰਾ ਸੁਹਾਗਾ ਫੇਰਦੇ ਹਾਂ ਆਪਾਂ, ਉਹ ਤੇ ਸੁਹਾਗਾ ਫੇਰੋ, ਕਿਉਂਕਿ ਖੇਤ ਦੇ ਵਿੱਚੋਂ ਜਿਹੜੀ ਮਿੱਟੀ ਚੋਂ ਹਵਾ ਕ੍ਰਾਸ ਹੋ ਕੇ ਬਾਹਰ ਆ ਜਾਏ, ਹਵਾ ਨਾ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਹਵਾ ਹੋ ਗਈ ਤੇ ਦੋ ਤਰੀਕੇ ਨਾਲ ਲਾ ਸਕਦੇ, ਇੱਕ ਲਾਈਨ ਲਾ ਲਓ, ਕੋਈ ਢਾਂਚਾ ਇਹੋ ਜਿਹਾ ਬਣਾ ਲਓ, ਦੋ ਲਾਈਨ ਤੇ ਪਾੜਾ ਬਣ ਜੇ
ਓਕੇ।
ਤੇ ਫੁੱਟ ਤੇ ਫੁੱਟ ਪੌਦਾ ਲੱਗ ਜੂਗਾ ਉੱਤੇ। ਠੀਕ ਹੈ।
ਠੀਕ ਹੈ ਜੀ।
ਉਸ ਤੋਂ ਉਹ ਲਾਈਨ ਬਣਾ ਕੇ ਤੁਸੀਂ ਪਾਣੀ ਲਾ ਦਿਓ।
ਠੀਕ ਹੈ।
ਪਾਣੀ ਲਾਤਾ, ਉਹ ਤੁਹਾਡੀਆਂ ਲਾਈਨਾਂ ਤੁਹਾਨੂੰ ਨਜ਼ਰ ਆਉਣਗੀਆਂ ਵੀ ਆਹ ਲਾਈਨ ਦੇ ਵਿੱਚ ਹੀ ਲਾਉਣਾ ਸਿੱਧਾ। ਇੱਕ ਤਾਂ ਲਾਈਨ ਟੂ ਲਾਈਨ ਹੋ ਜਾਊਗਾ ਜਮਾਂ ਸੇਮ ਟੂ ਸੇਮ ਬਿਜਾਈ ਦੀ ਤਰ੍ਹਾਂ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਫੁੱਟ ਫੁੱਟ ਤੇ ਆਪਦਾ ਪੌਦਾ ਲਾਉਂਦੇ ਰਹੋ। ਨੰਬਰ ਦੋ, ਜਿਹੜੀ ਤੁਸੀਂ ਬੈੱਡ ਤੇ ਵੱਟ ਦੀ ਗੱਲ ਕਰੀਓ ਤੇ ਜਾਂ ਫਿਰ ਉਹ ਚ ਵਾਹ ਕੇ ਤੁਸੀਂ ਉਹਦੇ ਬੈੱਡ ਪਲਾਂਟਰ ਨਾਲ ਆਪਦੇ ਬੈੱਡ ਬਣਾ ਲਓ, ਵੱਟਾਂ ਬਣਾ ਲਓ।
ਜਦੋਂ ਜਾਂ ਬੈੱਡ ਜਾਂ ਬੱਟਾਂ ਬਣਾ ਲਈਆਂ ਤਾਂ ਉਹਨਾਂ ਦੇ ਬੱਟਾਂ ਦੇ ਦੋਨੇ ਸਾਈਡਾਂ ਤੇ ਲਾਉਂਦੇ ਰਹੋ, ਬੈੱਡ ਦੇ ਦੋਨਾਂ ਸਾਈਡਾਂ ਤੇ ਲਾਉਂਦੇ ਰਹੋ ਤੇ ਡੇਢ ਡੇਢ ਫੁੱਟ ਤੇ ਹੋਊਗਾ ਪਾੜਾ ਤੁਹਾਡਾ ਦੋ ਫੁੱਟ ਦਾ ਹੈਗਾ ਹੀ।
ਠੀਕ ਹੈ ਜੀ। ਇਸ ਤੋਂ ਇਲਾਵਾ ਇਹਨਾਂ ਦਾ ਮਤਲਬ ਜੇ ਨਦੀਨਾਂ ਦਾ ਵਿੱਚ ਨਦੀਨ ਆ ਜਾਣ, ਖਰਪਤਵਾਰ ਆ ਜਾਣ, ਹਾਂਜੀ, ਤਾਂ ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ?
ਖਰਪਤਵਾਰ। ਜੀ। ਹਾਂ, ਜਿਹੜੇ ਖਰਪਤਵਾਰ ਹੈ, ਜਿਹੜੇ ਸਾਡੇ ਨਦੀਨ ਕਹਿੰਦੇ ਜਿਹ ਤੋਂ ਸਭ ਤੋਂ ਵੱਡਾ ਡਰ ਹੈ, ਉਹਨੂੰ ਲਾਉਣ ਦਾ ਕੀ, ਰੋਕਣ ਦਾ ਕੀ ਤਰੀਕਾ, ਲਾਉਣ ਦਾ ਰੋਕਣ ਦਾ ਤਰੀਕਾ ਇਹੀ ਹੈ ਕਿ ਜਦੋਂ ਅਸੀਂ ਪਨੀਰੀ ਲਾਤੀ ਖੇਤ ਦੇ ਵਿੱਚ ਜਾਂ ਬੀਜੀ ਚੈਣੇ ਤੋਂ, ਇਹ ਉੱਥੇ ਯੂਨਿਟ ਤੇ ਕੰਮ ਕਰਦੇ ਆ ਤੇ ਇਹ ਉਹਦਾ ਛਿਲਕਾ ਉਤਾਰ ਕੇ ਤੁਹਾਨੂੰ ਦੇ ਦੇਣਗੇ।
ਹਾਂਜੀ।
ਉਹ ਛਿਲਕਾ ਉਤਾਰ ਕੇ ਤੁਸੀਂ ਘਰੇ ਵੀ ਰੱਖ ਸਕਦੇ ਹੋ, ਉਹਨੂੰ ਪੈਕਿੰਗ ਰਾਹੀਂ ਗਾਂਹ ਅੱਗੇ ਸੇਲ ਵੀ ਕਰ ਸਕਦੇ
ਇੱਕ ਹੋਰ ਦੱਸਿਓ, ਜਦੋਂ ਕਿਸਾਨ ਨੇ ਚਲੋ ਇਹਨੂੰ ਕੱਟ ਲਿਆ, ਬੀ- ਬੀਜਣ ਵਾਸਤੇ, ਵੇਚਣ ਵਾਸਤੇ ਕੀ ਕਰਨਾ ਪਊਗਾ?
ਹੋ। ਵੇਚਣ ਵਾਸਤੇ ਸੇਲ ਮਾਰਕੀਟ।
ਹਾਂਜੀ।